ਮਾਇਆ ਨਾਮ ਗਰਭ ਜੋਨ ਕਾ ਤਿਹ ਤਜ ਦਰਸ਼ਨ ਪਾਵੂੰ।
ਮਾਇਆ, ਮਾਇਆ ਕੀ ਹੈ? ਮਾਇਆ ਕੀ ਹੈ? ਮਾਇਆ ਦੀ ਡੈਫੀਨੇਸ਼ਨ ਬਦਲਤੀ। ਮਾਇਆ ਦੀ ਡੈਫੀਨੇਸ਼ਨ ਪੰਡਤ ਨੇ ਆ ਜਿਹੜੀ ਧਨ ਦੌਲਤ ਉਹ ਕਰਤੀ, ਪੈਸਾ, ਰੁਪਈਆ, ਪੈਸਾ, ਸੋਨਾ, ਇਹ ਮਾਇਆ ਕਰਤੀ। ਇਹ ਨਹੀਂ ਮਾਇਆ, ਇਹ ਤਾਂ ਤਿਆਗਤੀ ਜੋਗੀ ਨੇ, ਇਹ ਤਾਂ ਜੋਗੀ ਨੇ ਤਿਆਗਤੀ, ਫਿਰ ਮਿਲਿਆ ਕੀ? ਉਹ ਤਾਂ ਸ਼ਿਵ ਜੀ ਨੇ ਤਿਆਗਤੀ। ਇਹ ਸ਼ਿਵ ਜੀ ਨੇ ਤਿਆਗਤੀ ਜਿਹੜੀ ਪੰਡਤ ਨੇ ਕਹੀ। ਮਿਲਿਆ ਕੀ ਸ਼ਿਵ ਜੀ ਨੂੰ? ਕੁਝ ਵੀ ਨਹੀਂ। ਸ਼ਿਵ ਜੀ ਤੋਂ ਕੋਈ ਭਗਤ ਹੈ ਸ਼ਿਵ ਜੀ ਦਾ, ਉਹ ਕਹਿੰਦਾ ਮੈਨੂੰ ਮੁਕਤੀ ਦੇ ਦੇ, ਉਹ ਕਹਿੰਦਾ ਮੁਕਤੀ ਤਾਂ ਮੈਂ ਟੋਲਦਾ ਫਿਰਦਾ, ਤੇ ਮੁਕਤੀ ਤਾਂ ਉਹਨੂੰ ਮਿਲੀ ਨਾ, ਤੇ ਮਾਇਆ ਛੱਡਣ ਦਾ ਫਾਇਦਾ ਕੀ ਹੋਇਆ? ਲਾਭ ਕੀ ਹੋਇਆ? ਇਹ ਮਾਇਆ ਨਹੀਂ ਹੈ, ਭਗਤ ਕਹਿੰਦਾ। ਗਲਤ ਐਕਸਪ੍ਰੈ ਪੰਡਤ ਨੇ ਗਲਤ ਚੀਜ਼ ਨੂੰ ਮਾਇਆ ਕਿਹਾ। ਜੋ ਦੀਸੇ ਸੋ ਮਾਇਆ, ਕਬੀਰ ਕਹਿੰਦਾ ਜੋ ਅੱਖਾਂ ਨੂੰ ਦੀਂਦਾ ਸਭ ਮਾਇਆ ਹੈ। ਇਹ ਹੋਰ ਗੱਲ ਕਹਿ ਰਿਹਾ ਉਦੋਂ,
ਮਾਇਆ ਨਾਮ ਗਰਭ ਜੋਨ ਕਾ ਤਿਹ ਤਜ ਦਰਸ਼ਨ ਪਾਵੂੰ।
ਇਹ ਹੋਰ ਇਹ ਨੇੜੇ ਦੀ ਕਹਿਣਾ ਮਾਇਆ ਜਿਹੜਾ ਆ, ਜਿਹੜਾ ਤੁਹਾਡਾ ਸਰੀਰ ਹੈ ਗਰਭ ਜੋਨ, ਇਹ ਮਾਇਆ। ਇਹਦੇ ਨਾਲ ਗੱਠ ਖੋਲ੍ਹ ਲਓ, ਮਾਇਆ ਛੁੱਟ ਗਈ। ਜਿੰਨਾ ਚਿਰ ਸਰੀਰ ਨਾਲ ਤੁਹਾਡੀ ਗੱਠ ਆਈ ਹੋਈ ਹੈ, ਮੈਂ ਸਰੀਰ ਨਾਲ ਜੁੜੀ ਹੋਈ ਹੈ, ਓਨਾ ਚਿਰ ਮਾਇਆ ਤੋਂ ਬਾਹਰ ਨਹੀਂ ਜਾ ਸਕਦੇ। ਸਰੀਰ ਵੀ ਤਾਂ ਦੀਂਦਾ ਫਿਰ, ਪਹਿਲਾਂ ਤਾਂ ਸਰੀਰ ਦੀਂਦਾ ਸਭ ਤੋਂ ਨੇੜੇ ਤੁਹਾਨੂੰ, ਸਭ ਤੋਂ ਨੇੜੇ ਤਾਂ ਸਰੀਰ ਦੀਂਦਾ ਨਾ, ਤੇ ਮਾਇਆ ਤਾਂ ਫਿਰ ਇੱਥੋਂ ਸਟਾਰਟ ਹੋ ਗਈ, ਇੱਥੋਂ ਹੀ ਗੱਠ ਖੋਲੋ ਨਾ, ਇਹਦੇ ਨਾਲ ਖੋਲ ਲਓ ਗੱਠ, ਸਰੀਰ ਨਾਲ ਰਿਸ਼ਤਾ ਤੋੜ ਲਓ। ਇਹ ਹੈ ਜੀਵਨ ਮੁਕਤ। ਜੀਵਨ ਮੁਕਤ ਸੋ ਆਖੀਏ ਮਰ ਜੀਵੇ ਮਰਿਆ। ਜਿਉਂਦਾ ਹੀ ਸਰੀਰ ਦਾ ਮੋਹ ਤੋੜ ਕੇ ਪਰੇ ਹੋ ਜਵੇ, ਅੱਡ ਹੋ ਜੇ, ਤ੍ਰਿਕੁਟੀ ਛੱਡ ਦੇਵੇ। ਮੈਂ ਨੂੰ ਕੀ ਖੱਟਣਾ, ਕੀ ਕਮਾਉਣਾ, ਕੋਈ ਲੋੜ ਨਹੀਂ। ਜੋ ਮੇਰਾ ਕਿਤੇ ਨਹੀਂ ਜਾਂਦਾ, ਜੋ ਆਪਣੇ ਹਿੱਸੇ ਦਾ ਕਿਤੇ ਨਹੀਂ ਜਾਂਦਾ। ਮੈਂ ਖੱਟਣਾ ਉਹ ਚੀਜ਼ ਆ ਜਿਹੜੀ ਮੈਂ ਨਾਲ ਲੈ ਕੇ ਜਾਣੀ ਹੈ, ਉਹ ਧਨ ਖੱਟਣਾ ਜਿਹੜਾ ਮੇਰੇ ਨਾਲ ਜਾਵੇ ਸਰੀਰ ਛੱਡਣ ਦੇ ਬਾਅਦ। ਜਿਹੜਾ ਮੈਂ ਇੱਥੇ ਛੱਡ ਜਾਣਾ, ਮੈਂ ਉਹ ਨਹੀਂ ਖੱਟਣਾ, ਉਹ ਮੇਰੀ ਖੱਟੀ ਹੈ ਹੀ ਨਹੀਂ। ਫੇਰ ਇਹ ਗੱਲ ਬਣੂ, ਜੇ ਜਿਹੜੀ ਮਾਇਆ ਸਰੀਰ ਨੂੰ ਮਾਇਆ ਮੰਨਾਂਗੇ, ਸਰੀਰ ਵਾਸਤੇ ਜੋ ਚੀਜ਼ ਹੈ ਉਹਦਾ ਲਾਲਚ ਤਿਆਗ ਦੇਣਾ। ਇਹ ਨਾ ਸਰੀਰ ਸਾਡਾ, ਨਾ ਇਹਦੀ ਜ਼ਿੰਮੇਵਾਰੀ ਸਾਡੀ ਹੈ। ਮੁਸਲਮਾਨ ਕਲੀਅਰ ਕੱਟ ਜਾਣਦਾ ਕਿ ਰੋਜ਼ੀ ਕਾ ਜੋ ਹੈ ਖੁਦਾ ਨੇ ਵਾਅਦਾ ਕੀਆ ਰੋਜ਼ੀ ਦੇਣੇ ਕਾ, ਬਸ। ਸਾਡਾ ਵਿਸ਼ਵਾਸ ਨਹੀਂ ਹੈ, ਮੁਸਲਮਾਨ ਦਾ ਵਿਸ਼ਵਾਸ ਹੈ। ਇੱਕੋ ਹੀ ਗੱਲ ਤੇ ਕਰਦਾ ਕਿ ਰਿਜ਼ਕ ਹੈ ਉਹ ਖੁਦਾ ਨੇ ਜ਼ਿੰਮੇਵਾਰੀ ਲਈ ਹੈ, ਤੁਮ ਜਾਓ, ਤੁਮ ਮੇਰੇ ਨਾਮ ਪੇ ਖੈਰਾਤ ਕਰੋ, ਮੇਰੇ ਲਈ ਕੰਮ ਕਰੋ ਔਰ ਰੋਜ਼ੀ ਮੇਰੀ ਜ਼ਿੰਮੇਵਾਰੀ ਹੈ। ਸਾਡਾ ਵੀ ਧਰਮ, ਅਸੀਂ ਵੀ ਇਹੀ ਮੰਨਦੇ ਹਾਂ, ਪਰ ਅਸੀਂ ਉਹਨਾਂ ਪ੍ਰਚਾਰ ਘੱਟ ਕਰਦੇ ਹਾਂ, ਇਹਦਾ ਜ਼ੋਰ ਨਹੀਂ ਦਿੰਦੇ ਇਸ ਗੱਲ ਤੇ। ਕਹਿ ਦਿੰਦੇ ਹਾਂ, ਫਿਰ ਪੜ੍ਹਾਈ ਤੋਂ ਉਲਟ ਜ਼ਿਆਦਾ ਪੜ੍ਹਾਉਂਦੇ ਹਾਂ। ਫਿਰ ਕੀ ਕਹਿੰਦੇ ਹਾਂ? ਦਾਨ ਕਰੋ, ਇੱਥੇ ਦਸ ਗੁਣ ਗਾਹਾਂ ਸੱਤਰ ਗੁਣਾ ਮਿਲੂ। ਇਹ ਉਹ ਵੀ ਕਹਿੰਦੇ ਨੇ ਮੁਸਲਮਾਨ ਵੀ ਉੱਥੇ ਆ ਕੇ, ਕਿਉਂਕਿ ਦਾਨ ਦਾ ਜਿਹੜਾ ਪੈਸਾ ਉਹ ਕਾਜੀ ਮੁੱਲਾ ਕੋ ਜਾਣਾ, ਕਾਜੀ ਕੋ ਜਾਣਾ ਜਾਂ ਪੰਡਿਤ ਕੋ ਜਾਣਾ। ਉਹ ਜਿਹੜੀ ਗੱਲ ਸ਼ੁਰੂ ਅਸਲ ਦੇ ਵਿੱਚ ਆਪਣੇ ਲੋਭ ਵਾਸਤੇ ਖੁਦਾ ਵਿੱਚੋਂ ਕੱਢਤਾ। ਖੁਦਾ ਤੁਹਾਨੂੰ ਤਾਂ ਦਊ ਜੇ ਸਾਨੂੰ ਦਓਗੇ ਵਿੱਚੋਂ ਕਮਿਸ਼ਨ। ਖੁਦਾ ਦਾ ਠੇਕਾ ਨਾ, ਖੁਦਾ ਦੇ ਘਰ 'ਚ ਬੈਠੇ ਨੇ ਨਾ ਉਹ। ਜੇ ਅਸੀਂ ਅਰਦਾਸ ਕਰਾਂਗੇ, ਸਾਡੇ ਹੱਥ ਨੋਟ ਫੜਾਓ ਹੱਥ 'ਚ, ਫੇਰ ਤਾਂ ਤੁਹਾਨੂੰ ਰੱਬ ਦਊਗਾ, ਸਾਡੀ ਸਿਫਾਰਸ਼ ਬਿਨਾਂ ਨਹੀਂ ਦੇਣਾ। ਇਹ ਗ੍ਰੰਥੀ ਕਹਿਣ ਲੱਗੇ। ਮੀਣਿਆਂ ਨੇ ਨੋਟ ਫੜਾਉਣੇ ਸ਼ੁਰੂ ਕਰਤੇ ਨਾ, ਮੀਣੇ ਨਵੇਂ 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 ਜਿਹੜੇ ਕੰਮ ਮੀਣਿਆਂ ਦੇ ਸ਼ੁਰੂ ਕੀਤੇ ਨੇ ਇੱਥੇ, ਏਸੀ ਲਾਉਣੇ, ਇਹ ਸ਼ੁਰੂ ਕਰਕੇ ਪਿੱਛੇ ਹਟ ਕੇ ਫਿਰ ਉੱਤੇ ਟਿੱਪਣੀ ਕਰਨ ਲੱਗ ਜਾਂਦੇ ਨੇ ਮੀਣੇ। ਸਿੱਖੀ ਕਿਵੇਂ ਕਮਜ਼ੋਰ ਹੋਊ? ਮੀਣਿਆਂ ਦੇ ਇਹੀ ਰਹੇ ਨੇ ਸਾਰੇ ਲੱਛਣ। ਕਿਵੇਂ ਦੂਏ ਰਸਤੇ ਭਟਕਾਉਣੇ ਨੇ। ਕਾ ਮਾਇਆ ਧਾਰੀ ਨੇ ਸਾਰੇ ਮੀਣੇ, ਮਾਇਆ ਤੇ ਮਾਇਆ ਵੱਲ ਨੂੰ ਲੈ ਗਏ ਖਿੱਚ ਕੇ ਗੱਡੀ ਸਾਰੀ। ਉਹ ਹੁਣ ਫਸ ਗਏ ਵਿਚਾਰੇ। ਇੱਕ ਕਿਸੇ ਜਾ ਕੇ ਕਿਤੇ ਜਾ ਕੇ ਤਾਂ ਐਂਡ ਆਉਂਦਾ ਹੈ ਹਰੇਕ ਚੀਜ਼ ਦਾ ਹੀ ਐਂਡ ਆ ਗਿਆ ਇਹਨਾਂ ਦਾ ਵੀ। ਹਾਂਜੀ, ਮਾਇਆ ਨਾਮ ਗਰਭ ਜੋਨ ਕਾ, ਮਾਇਆ ਤਾਂ ਸਰੀਰ ਦਾ ਨਾਮ ਹੈ, ਇਹਦੇ ਨਾਲ ਤੋੜੋ ਹੁਣ,
Maya ਨਾਮ ਗਰਭ ਜੋਨ ਤਿਹ ਤਜ ਦਰਸ਼ਨ ਪਾਵੋ,
ਇਹਨੂੰ ਛੱਡ ਦੋ, ਇਹਦੇ ਨਾਲ ਤੋੜ ਲੋ ਤੇ ਤਜ ਇਹਦਾ ਖਿਆਲ ਅੰਦਰੋਂ ਜਿੰਨਾ ਚਿਰ ਸਾਡੇ ਸਰੀਰ ਦੀ ਚਿੰਤਾ, ਓਨਾ ਚਿਰ ਸਾਨੂੰ ਦਰਸ਼ਨ ਹੀ ਨਹੀਂ ਹੋ ਸਕਦਾ।
ਦਰਸ਼ਨ ਪਾਵੋ।
ਜਿਹਨੂੰ ਸਰੀਰ ਦੀ ਚਿੰਤਾ ਦਰਸ਼ਨ ਨਹੀਂ ਹੋ ਸਕਦਾ ਕਦੇ ਵੀ। ਤੇ ਤਜ ਦਰਸ਼ਨ ਪਾਵੂ, ਜਿਹਦਾ ਦਰਸ਼ਨ ਕਰਨਾ ਮਨ ਦੇ ਵਿੱਚ ਹੈ, ਸਰੀਰ ਮਨ ਤੋਂ ਬਾਹਰ ਹੈ। ਸਰੀਰ ਵਿੱਚ ਮਨ ਹੈ, ਆਹ ਜਿਹੜਾ ਬਾਹਰਲਾ ਸਰੀਰ ਹੈ ਇਹਦੇ ਅੰਦਰ ਮਨ ਹੈ, ਇਹ ਤਨ ਹੈ। ਤਨ ਵਿੱਚੋਂ ਪਹਿਲਾਂ ਮਨ ਖੋਜਣਾ ਤੇ ਸਰੀਰ ਤਾਂ ਬਾਹਰ ਹੋਇਆ ਨਾ। ਫਿਰ ਸਰੀਰ ਵਿੱਚ ਮਨ ਹੈ, ਮਨ ਵਿੱਚੋਂ ਆਪ ਹੈ। ਫਿਰ ਸਰੀਰ ਛੱਡ ਗਈ, ਪਹਿਲਾਂ ਮਨ ਕੋਲ ਜਾਊ, ਫਿਰ ਮਨ ਦੇ ਅੰਦਰ ਜਾਊ, ਸਰੀਰ ਤਾਂ ਛੱਡਣਾ ਬਾਹਰ ਰਹਿ ਗਿਆ। ਫਿਰ ਉਹ ਇੱਕ ਤਾਂ ਪਰਲਾ ਪਰਲੀ ਦੀਵਾਰ ਹੈ, ਪਰਲਾ ਗੇਟ ਹੈ, ਬਾਉਂਡਰੀ ਹੈ, ਬਾਉਂਡਰੀ ਤਾਂ ਸਰੀਰ ਹੈ। ਜੋ ਪਹਿਲਾ ਗੇਟ ਵੜਿਆ, ਬਾਉਂਡਰੀ ਤਾਂ ਬਾਹਰ ਰਹਿ ਗਈ। ਫਿਰ ਬਾਉਂਡਰੀ ਦੇ ਅੰਦਰ ਹੋਰ ਕਮਰਾ ਹੈ, ਉਹ ਕਮਰੇ ਦੇ ਅੰਦਰ ਜਿਹਨੂੰ ਮਿਲਣਾ ਜਾ ਕੇ, ਤੇ ਸਰੀਰ ਦੇ ਬਾਹਰ ਖੜਾ ਗੇਟ ਦੇ ਅੰਦਰਲੇ ਦਾ ਦਰਸ਼ਨ ਕਿਵੇਂ ਹੋ ਜੂ? ਤੂੰ ਤਾਂ ਜੋ ਬਾਉਂਡਰੀ ਤੋਂ ਬਾਹਰ ਖੜਾ। ਜਿਹੜਾ ਆਦਮੀ ਬਾਉਂਡਰੀ ਤੋਂ ਬਾਹਰ ਖੜਾ ਹੈ, ਉਹ ਅੰਦਰ ਜਿਹੜਾ ਬਾਉਂਡਰੀ ਦੇ ਅੰਦਰ ਕਮਰਾ ਹੈ, ਉਹਦੇ ਵਿੱਚ ਬੈਠੇ ਦਾ ਦਰਸ਼ਨ ਕਿਵੇਂ ਕਰ ਲੂ? ਮਨ ਦੇ ਵਿੱਚ ਦਰਸ਼ਨ ਹੋਣਾ, ਮਨ ਦੇ ਬਾਹਰ ਇੱਕ ਬਾਉਂਡਰੀ ਹੈ, ਬਾਉਂਡਰੀ ਵਾਲਾ ਗੇਟ ਟੱਪੂ, ਫਿਰ ਦੂਆ ਗੇਟ ਆਊ, ਫਿਰ ਕਮਰੇ ਦਾ ਮਨ ਮੰਦਰ ਹੈ ਨਾ, ਫਿਰ ਅੰਦਰ ਅੰਦਰ ਮੰਦਰ ਹੈ, ਇੱਕ ਬਾਹਰ ਬਾਉਂਡਰੀ ਹੈ। ਮਨ ਮੰਦਰ ਹੈ, ਉਹ ਮੰਦਰ ਦੇ ਵਿੱਚ ਹੈ, ਮਨ ਮੰਦਰ ਦੇ ਵਿੱਚ ਹੈ। ਬ੍ਰਹਮ ਬ੍ਰਹਮ ਦਾ ਮੰਦਰ ਹੈ ਮਨ। ਫਿਰ ਮੰਦਰ ਦਾ ਦਰਵਾਜ਼ਾ ਖੋਲੋ, ਫਿਰ ਅੰਦਰੋਂ ਦਿਖੂ, ਫਿਰ ਬਾਉਂਡਰੀ ਤਾਂ ਬਾਹਰ ਰਹਿ ਗਈ। ਸਰੀਰ ਦਾ ਜਿਹੜਾ ਗਰਭ ਜੋਨ ਹੈ, ਉਹਨੂੰ ਛੱਡ ਕੇ ਬਾਉਂਡਰੀ ਨੂੰ ਅੰਦਰ ਆਓ ਜਾਓ, ਅੰਦਰ ਫਿਰ ਮਨ ਹੈ, ਮਨ ਦੇ ਅੰਦਰ ਉਹ ਮੰਦਰ ਦੇ ਅੰਦਰ ਪ੍ਰਵੇਸ਼ ਕਰੋ, ਉੱਥੇ ਦਰਸ਼ਨ ਹੋਣਾ। ਆਹ ਕਹਿ ਰਿਹਾ।
ਇਤ ਕਰ ਇਤ ਕਰ ਭਗਤੀ ਕਰੇ ਜੋ ਜਨ, ਤਿਨ ਭਉ ਸਗਲ ਚੁਕਾਈਐ।
ਇਸ ਤਰੀਕੇ ਨਾਲ ਜਿਹੜੇ ਜਨ ਭਗਤੀ ਕਰਦੇ ਨੇ, ਉਹਦਾ ਸਾਰਾ ਭਉ ਡਰ ਚੁੱਕਿਆ ਜਾਂਦਾ,
ਤਿਨ ਭਉ ਸਗਲ ਚੁਕਾਈਐ।
ਉਹਨਾਂ ਦਾ ਸਾਰਾ ਭਉ ਚੁੱਕਿਆ ਜਾਂਦਾ, ਡਰ ਚੁੱਕਿਆ ਜਾਂਦਾ। ਕਿਉਂਕਿ ਡਰ ਸੀ ਨਾ ਸੰਸਾਰ, ਸਹਿਸਾ ਇਹ ਸੰਸਾਰ ਹੈ, ਉਹਨਾਂ ਦਾ ਡਰ ਚੁੱਕ ਹੁੰਦਾ, ਉਹਨਾਂ ਦਾ ਸੰਸਾਰ ਛੁੱਟ ਜਾਂਦਾ।
ਕਹਿਤ ਨਾਮਦੇਉ ਬਾਹਰ ਕਿਆ ਭਰਮੋ, ਇਹ ਸੰਜਮ ਹਰ ਪਾਈਐ।
ਕਹੇ ਨਾਮਦੇਵ ਬਾਹਰ ਕਿਆ ਭਰਮੋ, ਨਾਮਦੇਵ ਕਹਿੰਦਾ ਬਾਹਰ ਕੀ ਕਹਿੰਦਾ ਭਰਮ 'ਚ ਫਿਰਦੇ ਹੋ, ਬਾਹਰ ਤੁਸੀਂ ਤਾਂ ਗੇਟ ਤੇ ਬਾਹਰੇ ਫਿਰਦੇ ਹੋ, ਬਾਉਂਡਰੀ ਤੇ, ਭਰਮ 'ਚ ਬਾਹਰੋਂ ਟੋਲਦੇ ਹੋ। ਉਹ ਜਿਹਨੂੰ ਬਾਹਰੋਂ ਟੋਲਦੇ ਹੋ, ਤੁਹਾਡੇ ਅੰਦਰ ਹੈ ਉਹ।
ਇਹ ਸੰਜਮ ਹਰੀ ਪਾਈਐ।
ਜੇ ਹਰੀ ਦਾ ਦਰਸ਼ਨ ਕਰਨਾ ਐਂ ਕਰ ਲਓ, ਬਾਹਰ ਅੰਦਰ ਆ ਜਾਓ ਆਪਣੇ, ਕਿ ਪਹਿਲਾਂ ਤਾਂ ਸਰੀਰ ਛੱਡ ਕੇ ਅੰਦਰ ਆ ਜਾਓ। ਜਿਹਨਾਂ ਨੂੰ ਬਾਉਂਡਰੀ ਦਾ ਫਿਕਰ ਹੈ, ਸਰੀਰ ਦਾ ਫਿਕਰ ਹੈ ਬਾਹਰ ਵਾਲਿਆਂ ਨੂੰ, ਉਹ ਸਰੀਰ ਦਾ ਫਿਰ ਉਹ ਕਿਹੜਾ ਸਰੀਰ ਬਚਾ ਲਿਆ ਉਹਨਾਂ ਨੇ। ਜੇ ਤੁਸੀਂ ਸਰੀਰ ਦੀ ਵੀ ਜ਼ਿਆਦਾ ਤੋਂ ਜ਼ਿਆਦਾ ਬਚਤ ਕਰਨੀ ਹੈ ਤਾਂ ਵੀ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਜੇ ਤੁਸੀਂ ਬਾਹਰ ਰਹਿੰਦੇ ਹੋ ਬਾਉਂਡਰੀ ਤੋਂ, ਚਲੇ ਗਏ ਹਫਤੇ ਵਾਸਤੇ ਬਾਹਰ, ਚੋਰ ਘਰ ਲੁੱਟ ਕੇ ਲੈ ਜਾਣਗੇ, ਚਾਹੇ ਤੁਹਾਡੀਆਂ ਇੱਟਾਂ ਵੀ ਉਧੇੜ ਕੇ ਲੈ ਜਾਵੇ ਕੋਈ।
ਬਾਉਂਡਰੀ ਵੀ ਲੈ ਜਾਵੇ, ਸਰੀਰ ਵੀ ਲੈ ਜਾਵੇ ਚਾਹੇ। ਸਰੀਰ ਦੀ ਰੱਖਿਆ ਬਾਹਰੋਂ ਨਹੀਂ ਕਰ ਸਕਦੇ ਤੁਸੀਂ, ਅੰਦਰੋਂ ਜ਼ਿਆਦਾ ਕਰ ਸਕਦੇ ਹੋ। ਜੇ ਅਸੀਂ ਅੰਦਰ ਬੈਠੇ ਹਾਂ ਘਰ ਦੇ, ਤਾਂ ਬਾਉਂਡਰੀ ਦੀ ਰੱਖਿਆ ਜ਼ਿਆਦਾ ਜ਼ਿਆਦਾ ਛੇਤੀ ਹੋਊਗੀ, ਬਹੁਤੀ ਹੋਊਗੀ ਕਿ ਬਾਹਰ ਦੋ ਸੌ ਪੰਜ ਸੌ ਕਿਲੋਮੀਟਰ ਤੇ ਘੁੰਮ ਘੰਮ ਕੇ ਆ ਕੇ ਫੇਰ ਦੇਖ ਕੇ ਹੋਊਗੀ। ਧਿਆਨ ਤਾਂ ਸਾਡਾ ਕਰੋੜਾਂ ਮੀਲਾਂ ਤੇ ਬਾਹਰ ਰਹਿੰਦਾ, ਸਰੀਰ ਦੀ ਦਰਸ਼ਨ। ਜਦ ਐਕਸੀਡੈਂਟ ਹੁੰਦਾ ਕਿਵੇਂ ਹੁੰਦਾ ਐਕਸੀਡੈਂਟ, ਕਿਉਂ ਹੁੰਦਾ? ਧਿਆਨ ਖਬਰਾਂ ਕਿੱਥੇ ਹੁੰਦਾ, ਸਰੀਰ ਧਿਆਨ ਹੀ ਨਹੀਂ ਹੁੰਦਾ। ਜੇ ਅੰਦਰ ਹੋਵੇ ਧਿਆਨ, ਸਰੀਰ ਨੇੜੇ ਹੁੰਦਾ। ਜਿਹੜਾ ਅੰਦਰ ਰਹਿੰਦਾ ਆਪਣੇ, ਉਹ ਹਰ ਵਕਤ ਹਾਜ਼ਰ ਹੈ। ਦੁਰਘਟਨਾ ਹੁੰਦੀ ਉਹ ਤਾਂ ਹੈ ਜਿਹੜੇ ਬਾਹਰੋਂ ਟੋਲਦੇ ਨੇ ਕੁਛ। ਸਰੀਰ ਦਾ ਧਿਆਨ ਉਹਨਾਂ ਨੂੰ ਘੱਟ ਹੈ ਜਿਹੜੇ ਬਾਹਰ ਰਹਿੰਦੇ ਨੇ, ਉਹ ਸਰੀਰ ਨੂੰ ਘੱਟ ਬਚਾ ਸਕਦੇ ਨੇ, ਬੜੇ ਸਿਆਣੇ। ਸਰੀਰ ਦਾ ਬਚਤ ਵੀ ਅੰਦਰ ਹੀ ਰਹਿ ਕੇ ਜ਼ਿਆਦਾ ਹੈ, ਅੰਦਰ ਉਹ ਹੈ ਹੀ ਨਹੀਂ, ਬਾਉਂਡਰੀ ਹੈ। ਦੇਖਾ ਭਲਾ ਇੱਟ ਛੇੜ ਲਵੇ ਕੋਈ ਬਾਉਂਡਰੀ ਦੀ, ਆਪਾਂ ਅੰਦਰ ਬੈਠੇ ਹਾਂ। ਜੇ ਅਸੀਂ ਘਰੇ ਨਹੀਂ ਦੋ ਸੌ ਕਿਲੋਮੀਟਰ ਤੇ ਹਾਂ, ਇੱਟਾਂ ਦੀ ਟਰਾਲੀ ਭਰ ਕੇ ਕੋਈ ਲੈ ਜੇ, ਸਾਨੂੰ ਤਾਂ ਬਾਅਦ ਚ ਪਤਾ ਲੱਗੂ ਆਇਆਂ ਨੂੰ। ਇਹ ਹੈ ਸੰਸਾਰ ਦਾ ਭਗਤਾਂ ਦਾ ਫਰਕ ਅਕਲ ਦਾ। ਤਾਂ ਮੂਰਖ ਕਹਿੰਦੇ ਨੇ ਲੋਕਾਂ ਨੂੰ, ਇਹ ਸਾਰੇ ਸੰਸਾਰ ਨੂੰ, ਵੀ ਜਿਹਦੀ ਤੁਸੀਂ ਰੱਖਿਆ ਕਰਨੀ ਹੈ ਸਰੀਰ ਦੀ, ਉਹ ਵੀ ਅੰਦਰੋਂ ਹੀ ਜ਼ਿਆਦਾ ਹੋ ਸਕਦੀ ਹੈ, ਬਾਹਰੋਂ ਨਹੀਂ ਹੋ ਸਕਦੀ ਰੱਖਿਆ।
ਇਹ ਸੰਜਮ ਹਰਿ ਪਾਈਐ।